ਸਰਹੱਦੀ ਸੁਰੱਖਿਆ ਬਲ ਵੱਲੋਂ ਇੱਕ ਰੂਟੀਨ ਸਰਚ ਅਭਿਆਨ ਚਲਾਇਆ ਜਾ ਰਿਹਾ ਸੀ ਤਾਂ Firozpur ਦੇ ਪਿੰਡ ਗੱਦੂ ਕਿਲਚੇ ਦੇ ਖੇਤਾਂ ਦੇ ਵਿੱਚ ਇੱਕ drone ਡਿੱਗਾ ਮਿਲਿਆ। ਬਰਾਮਦ drone ਚੀਨ ਦਾ ਬਣਿਆ ਦੱਸਿਆ ਜਾ ਰਿਹਾ ਹੈ। bsf ਟੀਮ ਵੱਲੋਂ ਕੋਲ ਜਾ ਕੇ ਤਲਾਸ਼ੀ ਲਈ ਗਿਆ ਤਾਂ ਇੱਕ ਪੈਕੇਟ ਨਸ਼ੀਲਾ ਪਦਾਰਥ ਬਰਾਮਦ ਹੋਇਆ। ਇਸ ਸੰਬੰਧ ਦੇ ਵਿੱਚ ਜਾਣਕਾਰੀ ਦਿੰਦਿਆਂ ਹੋਇਆਂ bsf ਦੇ ਜਵਾਨ ਵੱਲੋਂ ਦੱਸਿਆ ਗਿਆ ਹੈ ਕਿ bsf ਦੀ ਇੱਕ ਸੌ ਪਚਵੰਜਾ ਬਟਾਲੀਅਨ ਦੇ ਸੈਨਿਕਾਂ ਨੇ ਤੁਰੰਤ drone ਅਤੇ ਸ਼ੱਕੀ ਨਸ਼ੀਲੇ ਪਦਾਰਥਾਂ ਦੇ ਪੈਕੇਟ ਨੂੰ ਜ਼ਬਤ ਕਰ ਲਿਆ। Punjab police ਦੇ ਸੰਬੰਧਿਤ ਥਾਣੇ ਨੂੰ ਇਸ ਬਾਬਤ ਵੀ ਇਤਲਾਹ ਕਰ ਦਿੱਤੀ ਗਈ ਹੈ।
ਸਰ, ਕਿਹੜੀ ਜਗ੍ਹਾ ਤੋਂ ਅੱਜ drone ਫੜਿਆ ਔਰ ਕਿੰਨਾ ਹੈਰੋਇਨ ਫੜੀ ਹੈ?
ਇਹ ਜੋ ਅੱਜ ਐਸਐਚਓ ਮਮਦੋਟ ਔਰ bsf ਦੇ ਸ਼੍ਰੀ ਕੇ ਐਸ ਪਾਂਡੇ ਜੀ ਦੇ ਨਾਲ ਇਹਨਾਂ ਦੀ ਜਿਹੜੀ ਟੀਮ ਸੀਗੀ, ਇਹਨਾਂ ਨੂੰ ਜਦੋਂ ਇਨਫੋਰਮੇਸ਼ਨ ਮਿਲੀ ਆ ਤੇ ਇਹ ਜਾ ਰਹੇ ਆ ਤੇ ਤ- ਤਕਰੀਬਨ ਅ, ਪਾਕਿਸਤਾਨ ਦੇ ਤਰਫ ਤਾਰੋਂ ਪਾਰ ਇੱਕ ਬੀ ਅ, ਡੀ- ਅ, ਪੋਸਟ ਨੰਬਰ ਇੱਕ ਸੌ ਪਚਾਨਵੇਂ ਡੀਟੀਐਮ, ਜਿਹੜੀ ਕਿ ਦਰਿਆ ਦੇ ਵਿੱਚ ਪਾਰ ਕਰਕੇ ਬੇੜੀ ਰਾਹੀਂ ਜਾ ਕੇ ਅੱਗੇ ਜਿਹੜੀ ਤੀਰਥਮਲ ਪੋਸਟ ਆਉਂਦੀ ਆ, ਉਸ ਤੋਂ ਤਕਰੀਬਨ ਪਾਕਿਸਤਾਨ ਜਿਹੜਾ ਉਹ ਤਿੰਨ ਸੌ ਮੀਟਰ ਦੀ ਦੂਰੀ ਤੇ ਅ, ਉਹਦੀ ਵਸੋਂ ਜਿਹੜੀ ਹੈ ਸਟਾਰਟ ਹੋ ਜਾਂਦੀ ਹੈ, ਜਿਸ ਦੇ ਵਿੱਚ Punjab police ਐਸਐਚਓ ਮਮਦੋਟ ਜ਼ਿਲ੍ਹਾ Firozpur ਦੀ ਪੁਲਿਸ ਨੇ bsf ਦੇ ਨਾਲ ਜੁਆਇੰਟ ਆਪਰੇਸ਼ਨ ਕਰਕੇ ਜਦੋਂ ਉੱਥੇ ਸਰਚ ਮੁਹਿੰਮ ਕੀਤਾ ਤਾਂ ਸਰਚ ਮੁਹਿੰਮ ਦੇ ਦੌਰਾਨ ਇੱਕ drone ਔਰ ਪੰਜ ਸੌ ਕਿਲੋ ਪੰਜ ਸੌ ਗ੍ਰਾਮ ਜਿਹੜੀ ਹੀਰੋਇਨ ਉਹ ਕਰੀਬ ਬਰਾਮਦ ਕੀਤੀ ਗਈ ਹੈ ਤੇ ਜਿਸ ਨੂੰ ਕਬਜ਼ਾ ਪੁਲਿਸ ਨੇ ਲੈ ਕੇ ਅਗਲੀ ਕਾਰਵਾਈ ਆਰੰਭੀ ਜਾ ਰਹੀ ਹੈ।
ਸਰਹੱਦੀ ਸੁਰੱਖਿਆ ਬਲ ਵੱਲੋਂ ਇੱਕ ਰੂਟੀਨ ਸਰਚ ਅਭਿਆਨ ਚਲਾਇਆ ਜਾ ਰਿਹਾ ਸੀ ਤਾਂ Firozpur ਦੇ ਪਿੰਡ ਗੱਦੂ ਕਿਲਚੇ ਦੇ ਖੇਤਾਂ ਦੇ ਵਿੱਚ ਇੱਕ drone ਡਿੱਗਾ ਮਿਲਿਆ। ਬਰਾਮਦ drone ਚੀਨ ਦਾ ਬਣਿਆ ਦੱਸਿਆ ਜਾ ਰਿਹਾ ਹੈ। bsf ਟੀਮ ਵੱਲੋਂ ਕੋਲ ਜਾ ਕੇ ਤਲਾਸ਼ੀ ਲਈ ਗਿਆ ਤਾਂ ਇੱਕ ਪੈਕੇਟ ਨਸ਼ੀਲਾ ਪਦਾਰਥ ਬਰਾਮਦ ਹੋਇਆ। ਇਸ ਸੰਬੰਧ ਦੇ ਵਿੱਚ ਜਾਣਕਾਰੀ ਦਿੰਦਿਆਂ ਹੋਇਆਂ bsf ਦੇ ਜਵਾਨ ਵੱਲੋਂ ਦੱਸਿਆ ਗਿਆ ਹੈ ਕਿ bsf ਦੀ ਇੱਕ ਸੌ ਪਚਵੰਜਾ ਬਟਾਲੀਅਨ ਦੇ ਸੈਨਿਕਾਂ ਨੇ ਤੁਰੰਤ drone ਅਤੇ ਸ਼ੱਕੀ ਨਸ਼ੀਲੇ ਪਦਾਰਥਾਂ ਦੇ ਪੈਕੇਟ ਨੂੰ ਜ਼ਬਤ ਕਰ ਲਿਆ। Punjab police ਦੇ ਸੰਬੰਧਿਤ ਥਾਣੇ ਨੂੰ ਇਸ ਬਾਬਤ ਵੀ ਇਤਲਾਹ ਕਰ ਦਿੱਤੀ ਗਈ ਹੈ।
ਸਰ, ਕਿਹੜੀ ਜਗ੍ਹਾ ਤੋਂ ਅੱਜ drone ਫੜਿਆ ਔਰ ਕਿੰਨਾ ਹੈਰੋਇਨ ਫੜੀ ਹੈ?
ਇਹ ਜੋ ਅੱਜ ਐਸਐਚਓ ਮਮਦੋਟ ਔਰ bsf ਦੇ ਸ਼੍ਰੀ ਕੇ ਐਸ ਪਾਂਡੇ ਜੀ ਦੇ ਨਾਲ ਇਹਨਾਂ ਦੀ ਜਿਹੜੀ ਟੀਮ ਸੀਗੀ, ਇਹਨਾਂ ਨੂੰ ਜਦੋਂ ਇਨਫੋਰਮੇਸ਼ਨ ਮਿਲੀ ਆ ਤੇ ਇਹ ਜਾ ਰਹੇ ਆ ਤੇ ਤ- ਤਕਰੀਬਨ ਅ, ਪਾਕਿਸਤਾਨ ਦੇ ਤਰਫ ਤਾਰੋਂ ਪਾਰ ਇੱਕ ਬੀ ਅ, ਡੀ- ਅ, ਪੋਸਟ ਨੰਬਰ ਇੱਕ ਸੌ ਪਚਾਨਵੇਂ ਡੀਟੀਐਮ, ਜਿਹੜੀ ਕਿ ਦਰਿਆ ਦੇ ਵਿੱਚ ਪਾਰ ਕਰਕੇ ਬੇੜੀ ਰਾਹੀਂ ਜਾ ਕੇ ਅੱਗੇ ਜਿਹੜੀ ਤੀਰਥਮਲ ਪੋਸਟ ਆਉਂਦੀ ਆ, ਉਸ ਤੋਂ ਤਕਰੀਬਨ ਪਾਕਿਸਤਾਨ ਜਿਹੜਾ ਉਹ ਤਿੰਨ ਸੌ ਮੀਟਰ ਦੀ ਦੂਰੀ ਤੇ ਅ, ਉਹਦੀ ਵਸੋਂ ਜਿਹੜੀ ਹੈ ਸਟਾਰਟ ਹੋ ਜਾਂਦੀ ਹੈ, ਜਿਸ ਦੇ ਵਿੱਚ Punjab police ਐਸਐਚਓ ਮਮਦੋਟ ਜ਼ਿਲ੍ਹਾ Firozpur ਦੀ ਪੁਲਿਸ ਨੇ bsf ਦੇ ਨਾਲ ਜੁਆਇੰਟ ਆਪਰੇਸ਼ਨ ਕਰਕੇ ਜਦੋਂ ਉੱਥੇ ਸਰਚ ਮੁਹਿੰਮ ਕੀਤਾ ਤਾਂ ਸਰਚ ਮੁਹਿੰਮ ਦੇ ਦੌਰਾਨ ਇੱਕ drone ਔਰ ਪੰਜ ਸੌ ਕਿਲੋ ਪੰਜ ਸੌ ਗ੍ਰਾਮ ਜਿਹੜੀ ਹੀਰੋਇਨ ਉਹ ਕਰੀਬ ਬਰਾਮਦ ਕੀਤੀ ਗਈ ਹੈ ਤੇ ਜਿਸ ਨੂੰ ਕਬਜ਼ਾ ਪੁਲਿਸ ਨੇ ਲੈ ਕੇ ਅਗਲੀ ਕਾਰਵਾਈ ਆਰੰਭੀ ਜਾ ਰਹੀ ਹੈ।